ਜੀ ਆਇਆਂ ਨੂੰ, ਕਿੱਦਾਂ ਹਾਲ ਚਾਲ? ਉਮੀਦ ਕਰਦੇ ਹਾਂ ਸਭ ਵਧੀਆ ਹੋਵੋਗੇ, ਜਿੱਥੇ ਵੀ ਹੋਵੋਗੇ ਆਪਣੀ ਜ਼ਿੰਦਗੀ 'ਚ ਭਰਪੂਰ ਇੰਜੋਏ ਕਰਦੇ ਹੋਵੋਗੇ। ਉੱਪਰ ਵਾਲਾ ਤੁਹਾਨੂੰ ਸਭ ਨੂੰ ਆਪਣੀ ਚੜ੍ਹਦੀ ਕਲਾ ਵਿੱਚ ਰੱਖੇ, ਜਿੱਥੇ ਵੀ ਰੱਖੇ ਖੁਸ਼ਬਾਸ਼ ਰੱਖੇ। ਸਾਡੀਆਂ ਦੁਆਵਾਂ, ਪਿਆਰ ਮੁਹੱਬਤ ਹਮੇਸ਼ਾ ਆਪਣੇ ਵੀਰਾਂ ਭੈਣਾਂ ਦੇ ਨਾਲ ਹੈ ਤੇ ਇਦਾਂ ਹੀ ਹੱਸਦੇ ਵਸਦੇ ਰਹੋ।
ਬਿਲਕੁਲ।
ਤੇ ਆਪਾਂ ਅੱਜ ਦੇਖਣ ਜਾ ਰਹੇ ਹਾਂ ਕਾਮੇਡੀ ਬੁਆਏ ਦੀ ਵੀਡੀਓ।
ਹਾਂ, ਇਹ ਜਿਹੜੀ ਜ਼ਬਰਦਸਤ ਜੀ ਬੇਇੱਜ਼ਤੀ ਕਰਦਾ ਨਾ, ਪਹਿਲੇ ਆਪਾਂ ਵੀਡੀਓ ਦੇਖ ਲਈ ਹੈ, ਬੜੀਆਂ ਵਧੀਆ ਗੱਲਾਂ ਕਰਦਾ ਹੈ ਤੇ ਪਹਿਲੇ ਦੇਖ ਲੈਂਦੇ ਆ ਜੀ ਵੀਡੀਓ, ਫਿਰ ਬਾਕੀ ਗੱਲਾਂ ਕਰਦੇ ਆ ਜੀ ਬਾਅਦ 'ਚ।
ਐਂਡ ਵਿੱਚ।
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਕਾਫੀ ਦਿਨਾਂ ਬਾਅਦ ਵੀਡੀਓ ਲੈ ਕੇ ਆਏ ਆ ਤੇ ਵੀਡੀਓ ਥੋੜੀ ਜਿਹੀ ਹੋ ਜੂਗੀ ਲੰਬੀ, ਤੇ ਜਿਹਨੇ ਕੁਝ ਖਾਣਾ ਜਲਦੀ ਖਾ ਲਓ। ਤੇ ਆਪਾਂ ਤੁਹਾਡੇ ਸਾਹਮਣੇ ਹੁਣ ਪੇਸ਼ ਕਰਨ ਲੱਗੇ ਆ ਮਿਸ ਕਾਲੋ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਮਿਸ ਕਾਲੋ ਤੇ ਬਠਿੰਡੇ ਦੀ ਕਿਰਨ ਦਾ ਆਪਸ 'ਚ ਪੈ ਗਿਆ ਰੌਲਾ। ਰੌਲਾ ਜਿਹੜੀ ਗੱਲ ਤੋਂ ਪਿਆ ਸੀ, ਉਹ ਤੁਹਾਨੂੰ ਆਪਾਂ ਵੀਡੀਓ ਦਿਖਾਉਣੇ ਆ। ਆਹ ਵੀਡੀਓ ਦੇਖੋ ਪਹਿਲਾਂ।
ਹੈਲੋ ਗਾਇਸ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? I hope ਤੋਂ ਸਾਰੇ ਵਧੀਆ ਹੋ ਗਿਆ। ਸੋ ਸ਼ੁਕਰ ਰਾੜੀ ਤੇ ਰਾੜੇ ਹੋਣ ਤੋਂ ਬਾਅਦ ਅੰਨ ਕਾ ਮਰ ਪਾਰ ਤੋਂ ਚੜੀ ਨਾ ਮੱਚ ਪਾੜ ਮਾਰ
ਅੰਨੇ ਨੇ ਧੱਕਾ ਮਾਰਿਆ ਬੋਲੀ ਨੇ।
ਹਾਂ ਨਹੀਂ ਬੋਲ ਤੂੰ ਤਾਂ ਟੱਕਰ ਹੀ ਖੜਦਾ, ਮੇਰੇ ਵੀਡੀਓ ਖਰਾਬ ਕਰੀ ਨਾ। ਦੇਖ ਤੇਰੀ ਮਾਸੀ ਦੰਦ ਕੱਢਿਆ ਨਾ ਅੰਨਾ ਆ ਸੀਗਾ ਨਾ ਮੇਰੇ ਵੀਡੀਓ।
ਤਾਂ ਦੋਸਤੋ, ਇਸ ਗੱਲ ਦਾ ਲੱਗ ਗਿਆ ਮਿਸ ਕਾਲੋ ਨੂੰ ਗੁੱਸਾ ਤੇ ਉਹਨੇ ਦੇਤਾ ਕਿਰਨਾ ਨੂੰ ਰਿਪਲਾਈ, ਤੇ ਹੁਣ ਇਹਦੀਆਂ ਗੱਲਾਂ ਸੁਣੋ।
ਬਾਕੀ ਜਿਹੜੇ ਸਾਡੇ ਨਾਲ ਰਹਿ ਰਹਿ ਕੇ ਇੱਕ ਥਾਲ 'ਚ ਰੋਟੀ ਖਾ ਕੇ ਵੀ ਸਾਨੂੰ ਭੰਡਦੇ ਆ, ਸਾਡੀ ਰੀਸ ਕਰਦੇ ਆ, ਠੀਕ ਆ, ਮੇਰੀ ਕਾਪੀ ਕਰਦੇ ਆ। ਮੈਂ ਉਹਨੂੰ ਐਂ ਨਹੀਂ ਕਹਿੰਦੀ ਤੂੰ ਮੇਰੀ ਕਾਪੀ ਕਰਦੀ ਆ ਜਾਂ ਕੁਛ ਵੀ ਕਰਦੀ ਆ, ਠੀਕ ਆ, ਕਰਦੇ ਆ ਜਾਂ ਕਰਦੀ ਆ, ਠੀਕ ਆ। ਮੈਂ ਕੁੜੀ ਨੂੰ ਵੀ ਨਹੀਂ ਕਹਿੰਦੀ, ਮੁੰਡੇ ਨੂੰ ਵੀ ਨਹੀਂ ਕਹਿੰਦੀ। ਬਾਕੀ ਤੁਸੀਂ ਸਮਝ ਹੀ ਗਏ, ਤੁਸੀਂ ਵੀਡੀਓ ਦੇਖੀ ਹੋਊਗੀ।
ਆਹ ਦੇਖ ਲਓ, ਕਾਪੀ ਕਰਦੇ ਆ ਵੱਡੀ ਕਟਰੀਨਾ ਕੈਫ ਦੀ। ਓਏ ਕਾਲੋ, ਤੂੰ ਨਾ ਲੋਕਾਂ ਨੂੰ ਐਵੇਂ ਬੋਲਿਆ ਕਰ, ਜੇ ਕਾਪੀ ਕਰਨੀ ਆ ਤਾਂ ਮੇਰੇ ਰੰਗ ਦੀ ਕਰਕੇ ਦਿਖਾਓ। ਉਹ ਨਾਲੇ ਤੂੰ ਨਾ ਟੈਨਸ਼ਨ ਨਾ ਲਿਆ ਕਰ ਲੋਕਾਂ ਦੀ। ਓਏ ਲੋਕਾਂ ਦਾ ਕੰਮ ਹੀ ਹੁੰਦਾ ਬੋਲਣਾ, ਤੇ ਉਹ ਲੋਕਾਂ ਨਾਲ ਹੀ ਮੈਂ ਆ। ਚਲੋ ਛੱਡੋ ਯਾਰ, ਹੁਣ ਆਪਾਂ ਨਾ ਕਿਰਨਾ ਦਾ ਰਿਪਲਾਈ ਸੁਣਦੇ ਆ, ਉਹਨੇ ਕੀ ਬੋਲਿਆ, ਆਹ ਸੁਣੋ।
ਚੰਗਾ ਵੀ ਕਹਿਣਗੇ ਤੇ ਮਾੜਾ ਵੀ ਕਹਿਣਗੇ, ਇਹ ਚ ਗੁੱਸਾ ਨਾ ਕਰ। ਹਾਥੀ ਆਪਣੀ ਚਾਲ ਚੱਲਦਾ ਗਾ ਤੇ ਕੁੱਤੇ ਮਗਰ ਭੌਂਕਦੇ।
ਤੂੰ ਸਾਨੂੰ ਇਹ ਸਮਝ ਵੀ ਅਸੀਂ ਤੇਰੇ ਕੁੱਤੇ ਆ, ਠੀਕ ਆ?
ਹਾਂ, ਸਾਨੂੰ ਤਾਂ ਕੁੱਤੇ ਹੀ ਸਮਝਣਾ ਚਾਹੀਦਾ।
ਹਾਂ, ਸਾਨੂੰ ਤਾਂ ਕੁੱਤੇ
ਹਾਥੀ ਬਣ ਜਾ।
ਉਹ ਕਿਰਨਾ, ਝੂਠ ਕਿਉਂ ਬੋਲੀ ਜਾਂਦੀ ਆ? ਕੁੱਤੇ ਨਾ ਕਹਿ, ਹਾਥੀ ਕਹਿ। ਤੂੰ ਤਾਂ ਵੇਖਣ 'ਚ ਹੀ ਹਾਥੀ ਵਰਗੀ ਲੱਗਦੀ ਆ।
ਤੂੰ ਗਾਲਾਂ ਵੀ ਕਢਾਈਆਂ ਕਿਸੇ ਤੋਂ, ਕਢਾਈਆਂ ਨਾ ਗਾਲਾਂ?
ਗਾਲਾਂ ਤੋਂ ਹਾਂ, ਉਹ ਥੱਲੇ ਕਮੈਂਟ ਲਾਵਾਂਗੇ ਅਸੀਂ।
ਗਾਲਾਂ ਵੀ ਕਢਾਈਆਂ। ਕਮੈਂਟ ਲਾਵਾਂਗੇ ਅਸੀਂ ਗਾਲਾਂ।
ਉਹ ਮੁੰਡਾ ਬਹੁਤ ਗਲਤ ਬੋਲੀ ਜਾਂਦਾ। ਮੇਰੇ ਮੁੰਡੇ ਨੇ ਕਿਤੇ ਉਹਨੂੰ ਕਹਿਤਾ ਹੋਣਾ ਮਾੜਾ ਮੋਟਾ, ਕਹਿੰਦੀ ਮੇਰੇ ਭਰਾ ਤਾਂ ਕਹਿੰਦੀ ਐਂ ਗਾਲਾਂ ਕੱਢਣਗੇ।
ਕਿਉਂ ਕੱਢਣਗੇ ਗਾਲਾਂ?
ਚੱਲ ਬਈ ਤੂੰ ਗਾਲਾਂ ਕਢਾਈ ਚੱਲ, ਕੋਈ ਗੱਲ ਨਹੀਂ, ਉਹ ਗਾਲਾਂ ਕੱਢ ਕੇ ਵੱਡੇ ਹੋ ਗਿਆ।
ਲੈ ਸੁਣ ਲਓ, ਅਖੇ ਮੇਰੇ ਭਰਾ ਤਾਂ ਐਵੇਂ ਗਾਲਾਂ ਕੱਢਣਗੇ। ਨਹੀਂ, ਬਹੁਤ ਮਹਾਨ ਕੰਮ ਕਰ ਰਿਹਾ ਨਾ ਗਾਲਾਂ ਕੱਢ ਕੇ। ਉਹ ਯਾਰ, ਜਿੰਨੀ ਕੁ ਅਕਲ ਇਹਨੂੰ ਆ, ਓਨੀ ਕੁ ਇਹਦੇ ਭਰਾਵਾਂ ਨੂੰ ਆ। ਅੱਗੇ ਦਾ ਹੋਰ ਲੈਕਚਰ ਵੀ ਸੁਣੋ।
ਜਿਹੜੇ ਕਹਿੰਦੇ ਆ ਇਹਦੇ ਕੋਲ ਆਈਫੋਨ ਆ, ਆਈਫੋਨ ਮੈਂ ਠੱਗੀ ਚੋਰੀ ਕਰਕੇ ਤਾਂ ਲਿਆ ਨਹੀਂ, ਠੀਕ ਹੈ, ਮੈਂ ਆਪਦੀ ਮਿਹਨਤ ਕਰਕੇ ਲਿਆ।
ਓਏ ਕਾਲੋ, ਤੂੰ ਠੱਗੀ ਚੋਰੀ ਕਰ ਲੈ, ਕੋਈ ਨਹੀਂ, ਅਸੀਂ ਤੇਰੇ ਨਾਲ ਆ। ਓਏ ਪਰ ਤੂੰ ਵਲੌਗ ਨਾ ਬਣਾਇਆ ਕਰ। ਓ ਸੱਚੀ ਤੇਰੀਆਂ ਆਵਾਜ਼ਾਂ ਸੁਣ ਕੇ ਨਾ ਸਾਡੇ ਕੰਨ ਵੀ ਪੱਕ ਗਏ ਆ। ਉੱਤੋਂ ਚੁੰਨੀ ਦੇਖੋ, ਜਮਾਂ ਦੰਦਾਂ ਦੇ ਰੰਗ ਨਾਲ ਦੀ ਲਾ ਰੱਖੀ ਆ।
ਹੋ ਰਿਹਾ ਜੀ ਮੇਕਅਪ ਅੱਧਾ ਹੋਇਆ, ਵਧੀਆ ਕੀਤਾ ਵੈਸੇ ਤਾਂ। ਅਜੇ ਅੱਧਾ ਨਾ ਕੰਪਲੀਟ ਨਹੀਂ ਹੋਇਆ, ਤਾਂ ਕਰਕੇ ਲੱਗ ਰਿਹਾ। ਬਾਕੀ ਦੀਦੀ ਬਣਾ ਲੈਣਗੇ ਫਿਰ। ਬਾਕੀ ਦੇਖਦੇ ਆਪਾਂ ਜਦੋਂ ਫਾਈਨਲ ਮੇਕਅਪ ਹੋਇਆ ਉਦੋਂ ਕਿੱਦਾਂ ਲੱਗਦੇ ਆ। ਓਕੇ।
ਇੱਕ ਆਹ ਦੇਖ ਲਓ ਅਮਲੀਏ ਨੂੰ, ਦੂਜੇ ਦਿਨ ਉਹ ਪਾਰਲਰ ਚੱਕੀ ਲਿਆਊਗਾ। ਉਹ ਭਰਾਵਾ, ਇਹਨੂੰ ਮੇਕਅਪ ਦੀ ਲੋੜ ਨਹੀਂ, ਇਹਨੂੰ ਪਲਾਸਟਿਕ ਸਰਜਰੀ ਦੀ ਲੋੜ ਆ। ਉਹ ਕਿਸੇ ਚੰਗੇ ਡਾਕਟਰ ਨੂੰ ਦਿਖਾ, ਜੇ ਨਹੀਂ ਦਿਖਾਉਣਾ ਤਾਂ ਆਪ ਹੀ ਪਲਾਸਟਿਕ ਗਰਮ ਕਰ ਤੇ ਇਹਦੇ ਮੂੰਹ ਤੇ ਲਾ। ਉਹ ਦੇਖੋ, ਮੂੰਹ ਤਾਂ ਕਰਤਾ ਸੋਨੂ ਦਾ ਗੋਰਾ ਤੇ ਹੱਥ ਆ ਕਾਲੇ। ਸੋਨੂ ਵਿਚਾਰੀ ਨੇ ਆਪਦੇ ਕੀ ਹਾਲ ਬਣਾ ਲਏ।
ਵਧੀਆ।
ਹੋਰ ਕੀ ਕਰੀ ਜਾਂਦੀ ਸੀ?
ਜੀਜੂ ਨੇ ਮਨਾ ਕੀਤਾ।
ਦੱਸੀ ਨਾ, ਮੈਂ ਦਿੱਤਾ ਸੀ। ਮੈਨੂੰ ਸਲੇਟੀਆਂ ਖਾਣੀਆਂ ਬਹੁਤ ਪਸੰਦ ਆ ਤੇ ਇਹ ਸਲੇਟੀਆਂ ਵਾਂਗੂ ਹੀ ਹੁੰਦੇ ਆ। ਇਹ ਮਿਲਦਾ ਹੁੰਦਾ ਘੁਮਿਆਰਾਂ ਕੋਲੋਂ, ਹਨਾ?
ਬਿਸਕੁਟ ਆ।
ਮਿੱਟੀ ਵਾਲੇ ਬਿਸਕੁਟ ਆ। ਦੱਸੀ ਨਾ ਤੇਰੇ ਜੀਜੂ ਨੂੰ, ਤਾਂ ਮੈਨੂੰ ਲੜਨਗੇ ਉਹ।
ਇੱਕ ਆਹ ਦੇਖ ਲਓ ਕਾਲੀਆਂ ਪੀਲੀਆਂ ਨੂੰ, ਇੱਕ ਕਾਲੋ ਤੇ ਇੱਕ ਭੂਰੋ। ਆਖੇ ਤੇਰੇ ਜੀਜੂ ਨਾ ਦੱਸੀਂ। ਨਹੀਂ, ਉਹ ਤਾਂ ਅੰਨ੍ਹਾ ਨਾ, ਉਹਨੇ ਤਾਂ ਤੇਰਾ ਵਲੌਗ ਦੇਖਣਾ ਹੀ ਨਹੀਂ। ਉਹ ਯਾਰ, ਲੋਕਾਂ ਨੂੰ ਤਾਂ ਇਹ ਨਾ ਜਮਾਂ ਮੋਟੇ ਦਿਮਾਗ ਦੀ ਸਮਝਦੀਆਂ ਵੀ ਸਾਡਾ ਵਲੌਗ ਤਾਂ ਦੇਖ ਹੀ ਲੈਣਗੇ, ਜੋ ਮਰਜ਼ੀ ਬੋਲ ਦੋ। ਉਹ ਉੱਤੋਂ ਸਲੇਟੀਆਂ ਦੇਖ ਖਾਂਦੀਆਂ, ਸਲੇਟੀਆਂ ਖਾ ਖਾ ਕੇ ਨਾ ਆਪਦਾ ਰੰਗ ਵੀ ਬਲੈਕ ਬੋਰਡ ਵਰਗੇ ਕਰ ਰੱਖਿਆ।
ਆਪਾਂ ਤਾਂ ਇਹਨੂੰ ਹੀ ਸੰਭਾਲਣਾ ਅੱਜ ਤੇ ਕੰਮ ਕੋਈ ਕਰਨਾ ਨਹੀਂ। ਬਾਕੀ ਪਤਾ ਵੀ ਨਹੀਂ, ਹੈਲਪ ਕਰਨੀ ਪੈ ਸਕਦੀ ਆ।
ਇਹਨਾਂ ਨੂੰ ਕੋਈ ਹੋਰ ਕੰਮ ਹੀ ਨਹੀਂ ਵਲੌਗ ਬਣਾਉਣ ਤੋਂ ਇਲਾਵਾ।
ਕਰਾ ਕੇ ਬੇਇੱਜ਼ਤੀ ਤੇ ਹੁਣ ਦੰਦੀਆਂ ਕੱਢਦੀ ਆ, ਹੀ ਹੀ। ਓ ਯਾਰ, ਆਪਾਂ ਇਕੱਲੇ ਨਹੀਂ ਦੁਖੀ, ਇਹਨਾਂ ਦਾ ਟੱਬਰ ਵੀ ਇਹਨਾਂ ਤੋਂ ਬੜਾ ਦੁਖੀ ਆ। ਇਹ ਵੀ ਓਨਾ ਟਾਈਮ ਨਹੀਂ ਹਟਦੇ ਜਿੰਨਾ ਟਾਈਮ ਇਹਨਾਂ ਦੇ ਘਰ ਦੇ ਇਹਨਾਂ ਦੀ ਛਾਤੀ 'ਚ ਲੱਤਾਂ ਨਹੀਂ ਮਾਰਦੇ।
ਅੱਜ ਦੀ ਡੇਟ 'ਚ ਕਿਹੜਾ ਤੇਰੇ ਬਰੋਬਰ ਦਾ? ਜੰਮਿਆ ਨਹੀਂ ਕੋਈ, ਗੁੱਟ ਫੜ ਲੈ ਜੋ ਚੋਬਰ ਦਾ।
ਚੋਬਰ ਦੇਖ ਲਓ, ਸ਼ਿਕਾਰੀ ਕੁੱਤੇ ਵਰਗਾ ਲੱਕ ਆ ਚੋਬਰ ਦਾ। ਉਹ ਆਖੇ ਜੰਮਿਆ ਨਹੀਂ ਕੋਈ, ਗੁੱਟ ਫੜ ਲੈ ਚੋਬਰ ਦਾ। ਉਹ ਕਿਉਂ ਗਰੀਬ ਦਾ ਤੂੰ ਗੁੱਟ ਤੁੜਵਾਉਣਾ, ਕਿਉਂ ਪੰਪ ਦੇਈ ਜਾਂਦੀ ਉਹਨੂੰ? ਉਹ ਯਾਰ, ਪੰਜਾਬ 'ਚ ਇੱਕ ਗੈਂਗਸਟਰ ਸੀ ਸੁੱਖਾ ਕਾਹਲਵਾਂ, ਤੇ ਹੁਣ ਇਹ ਦੂਜਾ ਆ ਗਿਆ ਭੁੱਖਾ ਕਾਹਲਵਾਂ।
ਵੇ ਗੁੱਟ ਫੜੂ ਕੋਈ ਦਲੇਰ ਗੱਭਰੂ, ਢਿੱਲੋਂ ਹਿੱਕ ਨਾਲ ਲਾਉਣ ਜਾਣਦਾ। ਵੇ ਸ਼ੌਕ ਨਾਰ ਦਾ ਹਰੇਕ ਫੁੱਕਦਾ, ਤੇ ਜੱਟ ਆਕੜਾਂ ਪੁਗਾਉਣ ਜਾਣਦਾ। ਵੇ ਸ਼ੌਕ ਨਾਰ ਦਾ ਹਰੇਕ ਫੁੱਕਦਾ।
ਇੱਕ ਆਹ ਦੇਖ ਲਓ, ਪੰਜਾਬ 'ਚ ਮਸ਼ਹੂਰ ਮਿਸ ਕਬਜ਼ਪ੍ਰੀਤ। ਉਹ ਯਾਰ, ਮੂੰਹ ਤਾਂ ਐਵੇਂ ਵਿੰਗਾ ਟੇਢਾ ਜਿਹਾ ਕਰੂਗੀ ਜਿਵੇਂ ਕਬਜੀ ਵਾਲਾ ਬੰਦਾ ਨਾ ਜੰਗਲ ਪਾਣੀ ਬੈਠਾ ਜ਼ੋਰ ਲਾਉਂਦਾ ਹੁੰਦਾ। ਉਹ ਯਾਰ, ਅੱਜ ਕੱਲ੍ਹ ਇਹ ਵੀ ਵਲੌਗ ਬਣਾਉਣ ਲੱਗ ਗਈ ਆ, ਇਹਦੇ ਵਲੌਗ ਵੀ ਦੇਖੋ।
ਹੇਟਰਾਂ ਨੂੰ ਵੀ ਫੇਰ ਕਹਿੰਦੇ ਆ ਕਿ ਮਹਿਕ ਬੁਰਾ ਬੋਲਦੀ ਆ, ਠੀਕ ਆ।
ਪਹਿਲੀ ਗੱਲ ਤਾਂ ਦੇਖੋ ਕਿ ਅਸੀਂ ਜੋ ਵੀ ਕਰ ਰਹੇ ਹਾਂ, ਹਰ ਇੱਕ ਬੰਦਾ ਜੋ ਵੀ ਆਪਦੀ ਲਾਈਫ 'ਚ ਕਰ ਰਿਹਾ ਹੁੰਦਾ, ਉਹਨੂੰ ਹਰੇਕ ਚੀਜ਼ ਦਾ ਪਤਾ ਹੁੰਦਾ ਕਿ ਮੈਂ ਆਪਣੀ ਲਾਈਫ 'ਚ ਕੀ ਕਰ ਰਿਹਾ, ਠੀਕ ਆ? ਕਿ ਇਹ ਇਹਨਾਂ ਦੇ ਰੋਕਣ ਨਾਲ ਮੈਂ ਰੁਕ ਜਾਵਾਂਗੀ? ਕਿ ਤੁਸੀਂ ਮੈਨੂੰ ਸੁਧਾਰ ਲੋਗੇ?
ਤੂੰ ਜੋ ਵੀ ਕਰ ਰਹੀ ਹੈ ਨਾ, ਤੂੰ ਬਿਲਕੁਲ ਸਹੀ ਕਰ ਰਹੀ ਹੈ। ਓਏ ਤੂੰ ਲੋਕਾਂ ਦੀ ਟੈਨਸ਼ਨ ਨਾ ਲੈ, ਤੂੰ ਬਸ ਲਾਈਵ ਹੋ ਕੇ ਨਾ ਨਹਿਰ 'ਚ ਛਾਲ ਮਾਰ ਜਾ ਮੁਸ਼ਕਪ੍ਰੀਤ। ਅਖੇ ਮੈਨੂੰ ਸੁਧਾਰ ਲੈਣਗੇ। ਓਏ ਤੂੰ ਓਨਾ ਟਾਈਮ ਨਹੀਂ ਸੁਧਰਦੀ ਜਿੰਨਾ ਟਾਈਮ ਕੋਈ ਤੇਰੇ ਘਰੇ ਆ ਕੇ ਨਾ ਗਿੱਟਿਆਂ ਤੇ ਡਾਂਗਾਂ ਨਹੀਂ ਫੇਰਦਾ। ਓ ਯਾਰ ਇੱਕ ਤਾਂ ਨਾ ਪੰਜਾਬੀ ਦੇਖੋ ਇਹਦੀ। ਓ ਯਾਰ ਪ੍ਰਵਾਸੀ ਲੋਕ ਨਾ ਜਿਹੜੇ ਯੂਪੀ ਤੋਂ ਆ ਕੇ, ਉਹ ਵੀ ਪੰਜਾਬ 'ਚ ਆ ਕੇ ਵਧੀਆ ਪੰਜਾਬੀ ਬੋਲ ਲੈਂਦੇ ਆ, ਤੇ ਇਹਦੀ ਪੰਜਾਬੀ ਦੇਖੋ, ਪਤਾ ਨਹੀਂ ਇਹ ਕਿਹੜੇ ਗ੍ਰਹਿ ਤੋਂ ਆਈ ਆ। ਅੱਗੇ ਹੋਰ ਵੀ ਦੇਖੋ ਯਾਰ ਇਹਦਾ ਵਲੌਗ।
ਪਿੱਛੇ ਸਾਈਕਲ ਖੜਾ ਹੋਇਆ।
ਓਏ ਰੱਬਾ, ਸਾਈਕਲ ਤਾਂ ਸੁਣਿਆ ਸੀ, ਆਹ ਸਾਈਕਲ ਕਿਹੜੀ ਚੀਜ਼ ਆ ਗਈ ਹੁਣ ਨਵੀਂ?
ਫੈਮਿਲੀ, ਕਿਵੇਂ ਸਾਰੇ ਜਣੇ? I hope ਕਿ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਸਵਾਗਤ ਹੈ ਆਪਣੇ ਚੈਨਲ ਵਿੱਚ। ਸੋ ਐਵਰੀਵਨ, ਟਾਈਮ ਹੋ ਚੁੱਕਿਆ ਤਕਰੀਬਨ ਨਸੀਲਾ। ਓਏ ਹੈਲੋ ਗਾਇਸ, ਸੁੱਤੀ ਪਈ ਹੈ? ਸੌ ਰਹੀ ਹੈ। ਸੋ ਐਵਰੀਵਨ, ਨਸੀਲਾ ਆਪਣੀ ਸੌ ਰਹੀ ਹੈ ਐਂਡ
ਦੇਖ ਲਓ, ਕੁੱਤੇ ਨੂੰ ਵੀ ਪਤਾ ਦਿਨੇ ਸੋਈਦਾ ਹੁੰਦਾ, ਰੈਸਟ ਕਰੀਦੀ ਆ, ਤੇ ਇਹਨੂੰ ਦੇਖ ਲਓ, ਉਹ ਗਲੀਆਂ 'ਚ ਤੁਰ ਫਿਰ ਕੇ ਕੁੱਤੇ ਡਿਊਟੀ ਇਹ ਆਪ ਨਿਭਾ ਰਹੀ ਆ। ਨਾਲੇ ਇਹਦੀ ਗੱਲ ਤਾਂ ਕੁੱਤੇ ਨੇ ਵੀ ਨਹੀਂ ਸੁਣੀ, ਲੋਕਾਂ ਨੇ ਸਵਾਹ ਸੁਣਨੀ ਆ।
ਵਿਊਜ਼ ਚੈੱਕ ਕਰੋ। ਸੋ ਐਵਰੀਵਨ, ਅੱਜ ਮੈਂ ਕੰਮ ਤੇ ਨਹੀਂ ਗਈ, ਪਰਸੋਂ ਜਾਵਾਂਗੀ।
ਕੰਮ ਨੂੰ ਬੜੀ ਤੇਰੀ ਅੰਬਾਨੀ ਨਾਲ ਪਾਰਟਨਰਸ਼ਿਪ ਆ, ਇੱਕੋ ਹੀ ਕੰਮ ਆ ਤੇਰਾ। ਆਹ ਦੇਖ।
ਪੁੰਜੇ ਨਾ ਲਾਵੇਂ ਅੱਡੀ, ਡਰੈਸ ਤੇਰੀ ਡੱਬ ਖੜੱਬੀ, ਭਦੌੜ ਤਾਂ ਕਹਿੰਦੇ ਸਾਰੇ।
ਬਸ ਇਹੀ ਆ, ਹੁਣ ਅਗਲੀ ਸਕੈਨਿੰਗ ਜਦੋਂ ਕਰਾਵਾਂਗੇ, ਉਹਦੇ ਵਿੱਚ ਫੇਰ ਪਤਾ ਲੱਗਣਾ ਹੈ ਨਾ ਵੀ ਬਿਲਕੁਲ ਪੋਜੀਸ਼ਨ, ਬਿਲਕੁਲ ਸਾਰਾ ਕੁਝ ਠੀਕ ਆ। ਤੇ ਹੁਣ ਤਾਂ ਬਾਬਾ ਜੀ ਕੋਈ ਇੱਦਾਂ ਦੀ ਪ੍ਰੋਬਲਮ ਨਾ ਹੋਵੇ। ਡਾਕਟਰ ਨੇ ਕਿਹਾ ਸੀ, ਕਹਿੰਦਾ ਵੀ ਕੇਸ ਖਰਾਬ ਹੋਣ ਦਾ ਡਰ ਆ ਵੀ ਜੇ ਮਤਲਬ ਨਾ ਠੀਕ ਹੋਇਆ ਤਾਂ ਨਾ, ਇੱਦਾਂ ਕਹਿੰਦੇ ਆ ਨਾ।
ਓਏ ਭਰਾਵਾ, ਬਾਬੇ ਅੱਗੇ ਜਾ ਕੇ ਅਰਦਾਸਾਂ ਕਰ, ਵਲੌਗ 'ਚ ਅਰਦਾਸਾਂ ਕਰੀ ਜਾਂਦਾ, ਬਾਬੇ ਨੇ ਕੀ ਤੇਰਾ ਵਲੌਗ ਦੇਖਣਾ? ਯਾਰ ਪੰਜਾਬ ਦੇ ਲੋਕਾਂ ਨੂੰ ਹੋਇਆ ਕੀ ਪਿਆ? ਓਏ ਜਮਾਂ ਹੀ ਸ਼ਰਮ ਲਾਹ ਰੱਖੀ ਆ। ਅਖੇ ਸਕੈਨਿੰਗ ਸਹੀ ਨਹੀਂ ਆਈ। ਵੀ ਤੇਰੇ ਵਲੌਗ ਬਣਾਉਣ ਨਾਲ ਸਕੈਨਿੰਗ ਸਹੀ ਆ ਜੂਗੀ? ਓ ਯਾਰ ਭਰਾਵਾ, ਨਾਲੇ ਰੱਬ ਨੇ ਤੈਨੂੰ ਇੰਨੀ ਵਧੀਆ ਸਿਹਤ ਦਿੱਤੀ ਆ, ਉਹ ਜਾ ਕੇ ਲੋਕਾਂ ਦੀਆਂ ਮੋਟਰਾਂ ਮੂਟਰਾਂ ਚੋਰੀ ਕਰ।
ਬਸ ਹੁਣ ਅਗਲੀ ਸਕੈਨਿੰਗ ਦੇ ਵਿੱਚ ਥੋੜ੍ਹੇ ਦਿਨਾਂ ਬਾਅਦ ਕਹਿੰਦੇ ਆ ਨਾ, 20 ਦਿਨਾਂ ਬਾਅਦ ਕਹਿੰਦੇ ਫੇਰ ਕਰਾਇਓ ਸਕੈਨਿੰਗ। 20 ਦਿਨਾਂ ਬਾਅਦ ਸਕੈਨਿੰਗ ਫੇਰ ਹੋਣੀ ਆ। ਅਸੀਂ ਬੜੇ ਹੱਥ ਜੋੜਦੇ ਪਏ ਪਰਮਾਤਮਾ ਅੱਗੇ ਵੀ ਬਾਬਾ ਜੀ ਇੱਦਾਂ ਦਾ ਕੁਛ ਨਾ ਹੋਵੇ, ਬਸ ਇਹੀ ਮਿਹਨਤ ਆ।
ਓਏ ਭਰਾਵਾ, ਜੇ ਜ਼ਿਆਦਾ ਟੈਨਸ਼ਨ ਵਾਲੀ ਗੱਲ ਨਹੀਂ ਤਾਂ ਅਸੀਂ ਰੋਟੀ ਰੂਟੀ ਖਾ ਲਈਏ। ਓ ਯਾਰ ਇਹਦੀ ਘਰ ਵਾਲੀ ਵੀ ਸੋਚਦੀ ਹੋਣੀ ਆ ਵੀ ਮੇਰੇ ਘਰਦਿਆਂ ਨੇ ਕਿਹੜਾ ਵੈਰ ਕੱਢ ਲਿਆ ਇਹ ਮਲੰਗ ਜਿਹੇ ਨਾਲ ਵਿਆਹ ਕਰਾ ਕੇ। ਓ ਯਾਰ ਇਹ ਹਰ ਇੱਕ ਚੀਜ਼ ਹੀ ਦੱਸੀ ਜਾਂਦਾ। ਓਏ ਨਾਲੇ ਭਰਾਵਾ, ਜਿੱਦੇ ਜਵਾਕ ਹੋਣ ਵਾਲਾ ਹੋਇਆ ਨਾ, ਕਿਤੇ ਉਦੇ ਨਾ ਮੂੰਹ ਚੱਕ ਕੇ ਲਾਈਵ ਹੋ ਜੀਂ।
ਨੂਰ ਦੁੱਧ ਚੁੰਘੀ ਜਾਂਦਾ। ਤੇ ਅੱਜ ਦੋ ਵਲੌਗ ਪਾਉਣ ਦੀ ਸਲਾਹ, ਮੇਰੀ ਸਲਾਹ ਵੀ ਆਹ ਹੁਣ ਵਾਲਾ ਵਲੌਗ ਹੁਣੇ ਪਾ ਦਾਂ, ਇੱਕ ਵਲੌਗ ਸ਼ਾਮ ਤੱਕ।
ਦੇਖ ਲਓ, ਅਖੇ ਨੂਰ ਦੁੱਧ ਚੁੰਘ ਰਿਹਾ। ਬਈ ਇਹ ਵਲੌਗ ਤਾਂ ਤੇਰਾ ਬਹੁਤ ਹੀ ਜ਼ਰੂਰੀ ਸੀ ਨਾ। ਓ ਯਾਰ ਸੱਚੀ, ਪੈਸਿਆਂ ਪਿੱਛੇ ਨਾ ਲੋਕ ਇੰਨੇ ਗਿਰ ਜਾਂਦੇ ਆ ਨਾ, ਇਹੋ ਜਿਹੇ ਕੰਜਰਾਂ ਨੇ ਤਾਂ ਬੇੜਾ ਗਰਕ ਕਰ ਰੱਖਿਆ ਪੰਜਾਬ ਦਾ। ਉਹ ਯਾਰ ਉਹ ਵੀ ਕੋਈ ਟਾਈਮ ਹੁੰਦਾ ਸੀ ਜਦੋਂ ਘਰ ਦੀ ਧੀ ਭੈਣ ਘਰ ਦੀ ਇੱਜ਼ਤ ਹੁੰਦੀ ਸੀ, ਤੇ ਇਹਨਾਂ ਨੂੰ ਦੇਖ ਲਓ ਯਾਰ, ਸਾਰਾ ਕਾਰਨਾਮਾ ਨਾ ਮੋਬਾਈਲ ਦਾ ਹੀ ਆ। ਉਹ ਯਾਰ ਬਾਂਦਰ ਹੱਥ ਬੰਦੂਕ ਵਾਲੀ ਗੱਲ ਆ ਬਈ, ਬੇੜਾ ਗਰਕ ਤਾਂ ਫਿਰ ਹੋਣਾ ਹੀ ਸੀ।
कौन है ये लोग? कहाँ से आते हैं ये?
ਬਿਨਾਂ ਨਾ ਗਿਆ ਨਿੱਤ ਸੋਹਣੀਏ, ਬੇਬੇ ਮੇਰੀ ਕਰਦੀ ਐ ਸ਼ੱਕ ਵੇ। ਓ ਟਾਕਾ ਦਾ ਨੀ ਮਾਰਿਆ ਤੂੰ ਜੱਟੀਏ, ਆਵਾਂ ਉੱਥੇ ਬਿੱਲੋ ਜਿੱਥੇ ਮੇਰਾ ਹੱਕ ਏ।
ਇਹਨੂੰ ਦੇਖ ਲਓ, ਮੈਡਮ ਸਿੰਡਲ ਕੌਰ। ਓਏ ਰੀਲ ਬਣਾਉਣ ਦੇ ਚੱਕਰ 'ਚ ਨਲੀ ਵਾਲਾ ਬੰਨ੍ਹ ਹੀ ਰੋਕ ਰੱਖਿਆ। ਓਏ ਤੂੰ ਮਾਸਕ ਲਾ ਕੇ ਵੀਡੀਓ ਬਣਾ ਲੈਂਦੀ, ਨਾਲੇ ਤੇਰੀ ਟੌਰ ਬਣ ਜਾਣੀ ਸੀ। ਉੱਤੋਂ ਮਿੱਡੀਆਂ ਦੇਖ ਕੀਤੀਆਂ, ਜਿਵੇਂ 18 ਟਾਇਰੀ ਟਰਾਲੇ ਨੂੰ ਡੋਰੀਆਂ ਬੰਨ੍ਹੀਆਂ ਹੁੰਦੀਆਂ।
ਕੋਈ ਨਹੀਂ ਸੱਜਣਾ, ਅੱਜ ਅਸੀਂ ਤੜਫਦੇ ਨਾ ਤੇਰੇ ਨਾਲ ਗੱਲ ਕਰਨ ਲਈ, ਕਿਤੇ ਸਾਡਾ ਵੀ ਟਾਈਮ ਆਊਗਾ ਤੈਨੂੰ ਤੜਫਾਉਣ ਲਈ। ਕੋਈ ਗੱਲ ਨਹੀਂ, ਗੱਲ ਗੱਲ ਤੇ ਤੇਰੀਆਂ ਮਿੰਨਤਾਂ ਕੱਢਦੇ ਨਾ ਗੱਲ ਕਰਨ ਲਈ, ਤੇ ਹਰ ਇੱਕ ਥਾਂ ਤੇ ਸਾਨੂੰ ਤੜਫਾਉਣਾ, ਕੋਈ ਚੱਕਰ ਨਹੀਂ, ਕਦੇ ਸਾਡਾ ਟਾਈਮ ਵੀ ਆਊਗਾ ਤੈਨੂੰ ਤੜਫਾਉਣ ਲਈ।
ਉਹ ਭਰਾਵੋ, ਕੌਣ ਆਂਟੀ ਨੂੰ ਤੜਫਾਈ ਜਾਂਦਾ? ਕਰ ਲੋ ਗੱਲ ਵਿਚਾਰੀ ਨਾਲ। ਨਾਲੇ ਆਂਟੀ, ਤੇਰਾ ਹੁਣ ਟਾਈਮ ਕੀ ਆਉਣਾ, ਤੇਰਾ ਤਾਂ ਟਾਈਮ ਹੀ ਆਇਆ ਪਿਆ। ਉਹ ਮੈਨੂੰ ਇੱਕ ਗੱਲ ਨਹੀਂ ਸਮਝ ਆਈ ਬਈ, ਪੈਨਸ਼ਨ ਲੈਣ ਦੀ ਉਮਰ 'ਚ ਉਹ ਤੂੰ ਕਿਹੜੀਆਂ ਟੈਨਸ਼ਨਾਂ ਲਈ ਬੈਠੀ ਆ?
ਹੁੰਦੇ ਚਰਚੇ ਜੱਟੀ ਦੇ ਯੂਕੇ ਵੱਲ ਵੇ, ਕਰੇ ਕਿਹੜੇ ਸੰਗਰੂਰ ਦੀ ਤੂੰ ਗੱਲ ਵੇ। ਹਾਲੇ ਲੱਭਿਆ ਨੀ ਨਾਸਾ ਕੋਲੋਂ ਮੁੰਡਿਆ, ਮੇਰੇ ਨਖਰੇ ਦੇ ਜ਼ਹਿਰ ਦਾ ਕੋਈ ਹੱਲ ਵੇ।
ਹਾਏ ਮੈਂ ਮਰ ਜਾ ਓਏ, ਕੀ ਜਲੂਸ ਕੱਢ ਰੱਖਿਆ। ਉਹ ਕੀ ਟੱਲੀਆਂ ਟੁੱਲੀਆਂ ਲਟਕਾ ਕੇ ਮਾੜੀ ਗਧੀ ਤਰ੍ਹਾਂ ਲੱਦ ਰੱਖਿਆ ਵਿਚਾਰੀ ਨੂੰ। ਉਹ ਨਾਲੇ ਕਮਲੀਏ, ਘੱਟ ਗਹਿਣੇ ਪਾਇਆ ਕਰ, ਕਿਸੇ ਦਿਨ ਤੂੰ ਗਹਿਣਿਆਂ ਥੱਲੇ ਆ ਕੇ ਮਰ ਜਾਏਂਗੀ।
ਮੌਤ ਨਾ ਆਏ ਦਰਿਆ ਕਿਉਂ ਆਏ, ਹਾਏ ਲੰਬੀ ਜੁਦਾਈ।
ਓਏ ਮੌਤ ਤਾਂ ਤੈਨੂੰ ਆਈ ਸੀ, ਪਰ ਤੇਰਾ ਭੈੜਾ ਬੂਥਾ ਦੇਖ ਕੇ ਚਲੀ ਗਈ। ਨਾਲੇ ਆਂਟੀ, ਤੂੰ ਇੰਨਾ ਜ਼ੋਰ ਨਾ ਲਾ, ਮੌਤ ਦਾ ਤਾਂ ਪਤਾ ਨਹੀਂ, ਪਰ ਕੋਈ ਹੋਰ ਚੀਜ਼ ਨਾ ਜੇ।
ਤੇਰੀ ਦਿੱਤੀ ਫੁਲਕਾਰੀ ਦੀ ਮੈਂ ਮਾਰ ਲਾਂ ਬੁੱਕਲ ਜਦੋਂ ਸੋਹਣਿਆ ਯਾਦ ਤੇਰੀ ਆਏ। ਤੇਰੀ ਦਿੱਤੀ ਫੁਲਕਾਰੀ ਦੀ ਮੈਂ ਮਾਰ ਲਾਂ ਬੁੱਕਲ ਜਦੋਂ ਸੋਹਣਿਆ ਯਾਦ ਤੇਰੀ ਆਏ।
ਓਏ ਆਹ ਦੇਖ ਲੋ ਮੀਂਗਣ ਜਿਹੀ ਨੂੰ, ਓਏ ਆਪਦੇ ਮੂੰਹ ਤੋਂ ਵੱਡਾ ਤਾਂ ਫੋਨ ਚੱਕੀ ਫਿਰਦੀ ਆ। ਓਏ ਪੁੱਤ, ਪਹਿਲਾਂ ਪੜ੍ਹ ਲਾ, ਵੱਡੀ ਹੋ ਕੇ ਮਾਰ ਲਈਂ ਫੁਲਕਾਰੀ ਨੂੰ ਬੁੱਕਲ। ਓਏ ਯਾਰ ਅੱਜ ਕੱਲ੍ਹ ਦੇ ਜਵਾਕ ਦੇਖ ਲੋ ਕਿੰਨੇ ਐਡਵਾਂਸ ਆ, ਓਏ ਆਪੇ ਹੀ ਵੀਡੀਓ ਬਣਾਈ ਜਾਂਦੀ ਆ। ਅਸੀਂ ਤਾਂ ਇਸ ਉਮਰ 'ਚ ਮਾਂ ਨੂੰ ਆਵਾਜ਼ਾਂ ਮਾਰਦੇ ਸੀ, ਮਾਂ ਕਰ ਲਈ, ਧੋ ਦੇ। ਓਏ ਆਹ ਕੀ ਲੱਗਦਾ, ਟੈਂਪੂਆਂ ਦੀ ਰੈਲੀ ਨਿਕਲਣ ਵਾਲੀ ਆ, ਚਲੋ ਦੇਖਦੇ ਆ।
ਓ ਯਾਰ, ਮੈਨੂੰ ਸਮਝ ਨਹੀਂ ਆਉਂਦੀ ਵੀ ਇੰਨੇ ਸਾਰੇ ਟੈਂਪੂ ਸਾਲੇ ਇੱਕ ਵਾਰੀ ਚ ਇਕੱਠੇ ਕਿਵੇਂ ਹੋ ਗਏ ਯਾਰ। ਹਲੇ ਕਹਿੰਦੇ ਅੰਮ੍ਰਿਤਸਰ ਰੈਲੀ ਕੱਢਣੀ ਹੈ। ਜਦੋਂ ਉਹਨਾਂ ਨੇ ਕਿਹਾ ਨਾ ਵੀ ਆ ਜਾਓ, ਦੇਖੋ ਕਿਵੇਂ ਤੁਹਾਡੇ ਪਾਸਿਆਂ ਤੇ ਗੋਲੀਆਂ ਵੱਜਦੀਆਂ, ਫਿਰ ਮੇਰੇ ਸਾਲਿਆਂ ਨੇ ਨਾਮ ਹੀ ਲਿਆ। ਉਹ ਭਰਾਵੋ, ਇਹ ਸੋਚਣ ਵਾਲੀ ਗੱਲ ਆ, ਇਹਨਾਂ ਨੂੰ ਇੰਨੀ ਖੁੱਲ੍ਹ ਨਾ ਦਿਓ ਰੈਲੀਆਂ ਕੱਢਣ ਦੀ। ਆਉਣ ਵਾਲੇ ਟਾਈਮ 'ਚ ਚੰਗੇ ਭਲੇ ਬੰਦੇ ਵੀ ਟੈਂਪੂ ਬਣ ਜਾਣਗੇ। ਤੇ ਪੰਜਾਬ 'ਚ ਤਾਂ ਪਹਿਲਾਂ ਹੀ ਛੇਵਾਂ ਦਰਿਆ ਨਸ਼ਿਆਂ ਦਾ ਚੱਲੀ ਜਾਂਦਾ ਤੇ ਹੁਣ ਸੱਤਵਾਂ ਦਰਿਆ ਟੈਂਪੂਆਂ ਦਾ ਨਾ।
ਹਾਏ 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 ਹਾਏ, ਬੜੀ ਵਧੀਆ ਵੀਡੀਓ ਸੀ ਵੈਸੇ, ਮਜ਼ਾ ਆ ਗਿਆ, ਕਿੰਨੇ ਸਾਰੇ ਕਲਿੱਪ ਦਿਖਾਏ ਹੈ ਨਾ।
ਲੇਕਿਨ ਜਿਹੜਾ ਐਂਡ 'ਚ ਦਿਖਾਇਆ ਨਾ, ਉਹ ਜ਼ਬਰਦਸਤ ਸੀ ਯਾਰ। ਕਹਿੰਦਾ ਹੈ ਕੀ ਮੀਂਗਣ ਜੀ, ਤੇ ਦੇਖ ਲਾ ਆਪਣੇ ਨਾਲੋਂ ਵੱਡਾ ਉਹਨੇ ਮੋਬਾਈਲ ਪਕੜਿਆ ਵਾ, ਪਹਿਲੇ ਪੜ੍ਹ ਲਾ।
ਹਾਂ।
ਤੇ ਕਹਿੰਦਾ ਸਾਡੀ ਉਮਰ 'ਚ ਜਦੋਂ ਅਸੀਂ
ਅਸੀਂ ਆਵਾਜ਼ਾਂ ਮਾਰਦੇ ਸੀ
ਅੰਮੀ ਕਰ ਲਾ ਹੁਣ, ਕਰ ਲਈ ਆਇਆ ਹੁਣ ਧੋ ਦੇ।
ਅੱਛਾ, ਵੈਸੇ ਹਮੇਸ਼ਾ ਇਹ ਨਾ ਜਿਹੜੇ ਭਾਜੀ ਹੈ ਨਾ, ਕਾਮੇਡੀ ਬੁਆਏ ਜਿਹੜੇ ਆ, ਉਹ ਮਿਸ ਕਾਲੋ ਹਮੇਸ਼ਾ ਉਹ ਲਾਜ਼ਮੀ ਕਰਦੇ ਹੁੰਦੇ ਨਾ, ਉਹਦੇ ਤੇ ਵੀਡੀਓ ਲਾਜ਼ਮੀ ਬਣਾਉਂਦੇ ਹੁੰਦੇ। ਅੱਛਾ।
ਉਹ ਇੱਕ ਜਿਹੜੀ ਇਹ ਤੋਂ ਪਹਿਲੇ ਇੱਕ ਆਈ ਤੇ ਉਹ ਜਿਹੜੀ ਗਾਣਾ ਇੰਨਾ ਜ਼ਬਰਦਸਤ ਸੀਗਾ ਤੇ ਉਹਨੇ ਗਾਉਣ ਵਾਲੇ ਨੇ ਤੇ ਖਾਨਾ ਹੀ ਖਰਾਬ ਕਰ
ਆਹੋ, ਤੋਬਾ, ਕਿੰਨਾ ਮੂੰਹ ਖਰਾਬ ਕਰ ਕਰਕੇ ਕਹਿੰਦੇ।
ਹਾਂ, ਇੰਨਾ ਕਹਿੰਦਾ
ਕੀ ਕਬਜ਼ੀ, ਇੱਕ ਦਾ ਨਾਮ ਰੱਖਿਆ ਸੀ ਕਬਜ਼ੋ।
ਕਹਿੰਦਾ ਘੱਟ
ਜ਼ੋਰ ਮੂੰਹ ਦੇ ਐਂਗਲ ਬਣਾ ਬਣਾ ਕੇ ਜਿੱਦਾਂ ਕਿਤੇ ਕਬਜ਼ ਹੋਈ ਹੁੰਦੀ।
ਹਾਂਜੀ।
ਅੱਛਾ, ਮਿਸ ਕਾਲੋ ਦੇਖ ਲਾ ਕਿੱਡੇ ਫਖਰ ਨਾਲ ਅਗਲੀ ਉਹ ਬੈਠੀ ਪਾਰਲਰ 'ਚ ਤਿਆਰ ਹੋਣ ਡਈ, ਕਿੱਦਾਂ ਹੈ ਦੇਖਣ ਡਈ ਆਪਣੇ ਆਪ ਨੂੰ।
ਕਹਿੰਦਾ ਮੂੰਹ ਦੇਖ ਲਾ, ਇੰਨਾ ਲਾ ਲਾ ਕੇ ਚਿੱਟਾ ਕਰ ਲਿਆ, ਹੱਥ ਦੇਖ ਲਾ ਕਾਲੇ।
ਆਹੋ, ਤੋਬਾ। ਅੱਛਾ, ਉਹ ਰੰਗ ਚਿੱਟਾ ਕਰ ਲਿਆ ਮਾੜਾ ਜਿਹਾ, ਹੱਥ ਬਹੁਤੇ ਕਾਲੇ ਸ਼ਾਹ ਲੱਗਣ, ਹਨਾ। ਤੋਬਾ, ਵੈਸੇ ਜਿਹੜੇ ਕਲਿੱਪ ਇਹਨਾਂ ਨੇ ਚੱਕੇ ਸਾਰੇ ਜ਼ਬਰਦਸਤ ਸੀ। ਅੱਛਾ, ਆਪਾਂ ਪਹਿਲੇ ਕਦੇ ਵੀ ਨਹੀਂ ਵੇਖੇ ਹਨਾ, ਹਾਲਾਂਕਿ ਇੰਨਾ ਟਿਕਟੋਕ ਚੀਜ਼ਾਂ ਦੇਖਦੇ ਆ, ਲੇਕਿਨ ਜਿਹੜੇ ਇਹ ਭਾਜੀ ਕਲਿੱਪ ਦਿਖਾਉਂਦੇ, ਉਹ ਆਪਾਂ ਪਹਿਲੀ ਦਫਾ ਹੀ ਦੇਖਦੇ ਆ, ਹਨਾ। ਓਏ ਹੋਏ, ਵੈਸੇ ਇਹ ਜਿਹੜੇ ਭਾਜੀ ਜਿਹੜੇ ਕਰਦੇ ਆ ਨਾ ਬੇਇੱਜ਼ਤੀ, ਇਹ ਬੜੀ ਜ਼ਬਰਦਸਤ ਕਰਦੇ ਆ ਵੈਸੇ, ਹਨਾ, ਸਹੀ ਕਰਦੇ ਬਿਲਕੁਲ। ਦੇਖੋ ਨਾ, ਹੁਣ ਲੋਕਾਂ ਨੂੰ ਤੁਸੀਂ ਆਪ ਮੌਕਾ ਦਿੰਦੇ ਆ ਨਾ।
ਨਹੀਂ, ਉਹ ਕਲਿੱਪ
ਵਾਕਈ, ਵਾਕਈ ਕਹਿੰਦੇ ਪੈਸੇ ਕਮਾਉਣ ਵਾਸਤੇ ਆਪਣੇ ਭੈਣ ਭਰਾਵਾਂ ਨੂੰ, ਮਤਲਬ ਆਪਣੀਆਂ ਭੈਣਾਂ ਨੂੰ, ਅੱਗੇ ਇੱਜ਼ਤਾਂ ਹੁੰਦੀਆਂ ਸੀਗੀਆਂ, ਹੁਣ ਕੀ ਹੈ, ਪੈਸਿਆਂ ਵਾਸਤੇ, ਕਮਾਉਣ ਵਾਸਤੇ। ਇਹ ਨਹੀਂ ਕਿ ਤੁਸੀਂ ਇਹੀ ਕੰਮ ਕਰਕੇ ਪੈਸੇ ਕਮਾ ਸਕਦੇ ਹੋ, ਅੱਛਾ ਵੀ ਕੰਮ ਕਰਕੇ ਤੇ ਪੈਸੇ ਕਮਾ ਹੀ ਸਕਦੇ ਹੋ। ਉਹ ਤਾਂ ਤੁਹਾਡੇ ਆਪਣੇ ਤੇ ਡਿਪੈਂਡ ਕਰਦਾ ਵਾ ਨਾ।
ਦੇਖ ਲਓ, ਬੰਦਾ ਲਾਗੇ ਬਹਿ
ਬੰਦਾ ਲਾਗੇ ਬਹਿ ਕੇ ਉਹ ਆਪ ਮੂਵੀ ਬਣਾਉਣ ਡਿਆ ਵਾ। ਓਏ ਹੋਏ, ਤੋਬਾ ਕਸਮੇ। ਅੱਛਾ, ਏਦਾਂ ਦੀ ਵੀਡੀਓ ਦੇਖੀ ਦੀਆਂ ਵਾ ਤੇ ਕਿੰਨਾ ਆਪਣੇ ਆਪ ਨੂੰ ਸ਼ਰਮ ਜਿਹੀ ਆਉਂਦੀ ਹੈ, ਕਿੱਦਾਂ ਦੀ ਲੋਕਾਂ ਦੀ ਸੋਚ ਹੋ ਗਈ ਆ, ਹਨਾ।
ਅੱਛਾ, ਮੋਬਾਈਲ ਤੇ ਨਾ ਕੋਈ ਵੀ ਏਦਾਂ ਗਲਤ ਟਿਕਟੋਕ ਆ ਜਾਵੇ ਨਾ, ਤੇ ਮੇਰੀ ਅੰਮੀ ਨਾ ਕਮੈਂਟ ਕਰ ਦਿੰਦੀ, ਇੰਨੇ ਇੰਨੇ ਗੰਦੇ ਗਾਲਾਂ ਕੱਢਦੀ ਹੁੰਦੀ ਮੇਰੀ ਅੰਮੀ।
ਵਾਕਈ। ਅੱਛਾ, ਲੋਕਾਂ ਨੂੰ ਕੋਈ ਸ਼ਰਮ ਹੀ ਹੈ ਨਹੀਂ ਕਿ ਅਸੀਂ ਏਦਾਂ ਦੇ ਕਲਿੱਪ ਦਿਖਾਉਂਦੇ ਪਏ, ਸਾਰੀ ਦੁਨੀਆ ਸਾਨੂੰ ਵੇਖੇਗੀ, ਹਨਾ, ਲੇਕਿਨ ਲੋਕਾਂ ਨੂੰ ਪਰਵਾਹ ਹੀ ਨਹੀਂ। ਤੇ ਜਿਹੜੇ ਆ ਕਾਮੇਡੀ ਬੁਆਏ ਨਾਲ ਬੇਇੱਜ਼ਤੀ ਕਰਦੇ, ਬਿਲਕੁਲ ਨੰਬਰ 1 ਬੇਇੱਜ਼ਤੀ ਕਰਦੇ, ਬਿਲਕੁਲ ਪਰਫੈਕਟ ਕਰਦੇ ਆ। ਇਹ ਜਿਹੜੇ ਇਹ ਬਣਾਉਂਦੇ ਪਏ ਨਾ, ਬਿਲਕੁਲ ਸਹੀ ਬਣਾਉਂਦੇ ਪਏ ਆ। ਅੱਛਾ, ਮਿਸ ਕਾਲੋ ਨੇ ਦੁਪੱਟਾ ਲਿਆ ਸੀ, ਸਹੀ ਕਹਿੰਦੇ ਪਏ, ਆਪਣੇ ਦੰਦਾਂ ਵਰਗਾ ਦੁਪੱਟਾ ਲੈ ਲਿਆ।
ਦੁਪੱਟਾ ਲਿਆ ਸੀਗਾ, ਹਾਂਜੀ।
ਤੋਬਾ। ਅੱਛਾ, ਟੈਂਪੋ ਦੀ ਰੈਲੀ ਦੇਖੀ ਸੀਗੀ?
ਹਾਂ।
ਤੋਬਾ, ਕਿੰਨੇ ਟੈਂਪੋ ਇਕੱਠੇ ਹੋਏ ਹੋਏ ਸੀਗੇ।
ਬਿਲਕੁਲ।
ਬੜੀ ਕਮਾਲ ਦੀ ਵਧੀਆ ਜਿਹੀ ਵੀਡੀਓ ਸੀ। ਆਪਣੇ ਭੈਣ ਭਰਾਵਾਂ ਨੂੰ ਪੁੱਛਦੇ ਉਹਨਾਂ ਦੀ ਵੀਡੀਓ ਕਿੱਦਾਂ ਦੀ ਲੱਗੀ ਆ, ਇਹ ਜਿਹੜੀ ਬੇਇੱਜ਼ਤੀ ਕਰਦੇ ਆ ਕਿੱਦਾਂ ਦੀ ਲੱਗੀ ਆ।
ਹਾਂਜੀ।
ਤੇ ਕਮੈਂਟ ਕਰਕੇ ਲਾਜ਼ਮੀ ਤੁਸੀਂ ਦੱਸਣਾ ਵਾ। ਤੇ ਮਿਲਦੇ ਜੀ ਅਗਲੀ ਵੀਡੀਓ 'ਚ, ਉਦੋਂ ਤੱਕ ਆਪਣਾ ਖਿਆਲ ਰੱਖੋ, ਸਾਨੂੰ ਦੁਆਵਾਂ 'ਚ ਯਾਦ ਰੱਖੋ। ਗੁੱਡ ਬਾਏ, ਟੇਕ ਕੇਅਰ, ਰੱਬ ਰਾਖਾ।